ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਹਾਂਜੀ ਭੈਣ ਭਰਾਵੋ ਤੇ ਮੇਰੇ ਦੋਸਤੋ, ਤੇ ਜਿਹੜੇ ਆਪਣੇ ਨਾਲ ਅੱਜ ਵੀਡੀਓ 'ਚ ਐਡ ਹੋ ਰਹੇ ਨੇ ਭੈਣ ਭਰਾ ਜਿੰਨੇ ਵੀ, ਉਹਨਾਂ ਨੂੰ ਦਰਸ਼ਨ ਕਰਾਉਂਦੇ ਹਾਂ ਇਸ ਜਗ੍ਹਾ ਤੇ ਪਿੰਡ ਰੁੜਕੀ। ਮੈਂ ਇਸ ਸਮੇਂ ਖੜ੍ਹਾ ਪਿੰਡ ਰੁੜਕੀ, ਜੋ ਕਿ ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਇਹ ਪਿੰਡ ਆ। ਇਹ ਖੇਤਾਂ ਦੇ ਬਾਹਰ ਇਸ ਜਗ੍ਹਾ ਤੇ ਸਮਾਧਾਂ ਨੇ ਬਾਬਾ ਮੰਗਲਦਾਸ ਜੀ ਦੀਆਂ। ਧੰਨ ਧੰਨ ਬਾਬਾ ਮੰਗਲਦਾਸ ਜੀ ਦੇ ਸਥਾਨ ਤੇ ਖੜ੍ਹੇ ਆ, ਧਾਰਮਿਕ ਸਥਾਨ ਆ। ਤੇ ਆਜੋ ਫਿਰ ਆਪਣੇ ਨਾਲ ਵੀਡੀਓ ਦੇ ਵਿੱਚ ਕਰਵਾਉਂਦੇ ਹਾਂ ਤੁਹਾਨੂੰ ਦਰਸ਼ਨ। ਆਹ ਦੇਖ ਰਹੇ ਹੋ ਤੁਸੀਂ ਨਾ ਇਸ ਸਮੇਂ ਧੰਨ ਧੰਨ ਬਾਬਾ ਮੰਗਲਦਾਸ ਸਮਾਧਾਂ ਪਿੰਡ ਰੁੜਕੀ। ਇਸ ਜਗ੍ਹਾ ਤੇ ਨਾ ਧਾਰਮਿਕ ਸਥਾਨ ਆ ਬਾਬਾ ਜੀ ਦਾ, ਬਹੁਤ ਪੁਰਾਤਨ ਸਥਾਨ ਹੈ ਜੀ ਇਹ। ਦੇਖੋ ਕਿੰਨੇ ਵਹੀਕਲ ਖੜ੍ਹੇ ਨੇ, ਮੋਟਰਸਾਈਕਲ, ਤੇ ਬਾਹਰੋਂ ਵੀ ਸੰਗਤਾਂ ਆਉਂਦੀਆਂ ਨੇ। ਤੇ ਆਪਾਂ ਹੋ ਗਏ ਥੋੜ੍ਹੇ ਜਿਹੇ ਲੇਟ। ਇਸ ਜਗ੍ਹਾ ਤੇ ਸਵੇਰੇ ਨਾ ਹਵਨ ਵੀ ਹੋਇਆ ਸੀਗਾ। ਤੇ ਬਾਕੀ ਆਪਾਂ ਅੰਦਰ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ, ਇਸ ਜਗ੍ਹਾ ਤੇ ਦਰਸ਼ਨ ਕਰਵਾਉਂਦੇ ਹਾਂ। ਦੇਖੋ ਜੀ ਕਿੰਨੇ ਸੋਹਣੇ ਦਰਖਤ ਨੇ ਤੇ ਟੈਂਟ ਲੱਗਿਆ ਹੋਇਆ, ਇਸ ਜਗ੍ਹਾ ਤੇ ਲੰਗਰ ਵੀ ਚੱਲ ਰਿਹਾ। ਹਾਂਜੀ, ਬਹੁਤ ਪੁਰਾਤਨ ਸਮਾਧਾਂ ਨੇ ਜਿਹੜੀਆਂ ਧੰਨ ਧੰਨ ਬਾਬਾ ਮੰਗਲਦਾਸ ਜੀ ਦੀਆਂ। ਆਹ ਦੇਖੋ ਜੀ ਲੰਗਰ ਚੱਲ ਰਿਹਾ ਏ। ਜਿਹੜੀਆਂ ਸੰਗਤਾਂ ਨੇ ਬਹੁਤ ਹੀ ਸ਼ਰਧਾ ਦੇ ਨਾਲ ਲੰਗਰ ਛਕ ਰਹੀਆਂ ਨੇ। ਹਾਂਜੀ, ਲੇਟ ਹੋ ਗਏ ਵੀਰ ਜੀ, ਉਹੀ ਤਾਂ ਕਹਿ ਰਹੇ ਆਪਾਂ। ਚਲੋ ਕੋਈ ਗੱਲ ਨਹੀਂ, ਅਗਲੇ ਸਾਲ ਆਪਾਂ ਵੀਡੀਓ ਹੋਰ ਬਣਵਾਵਾਂਗੇ। ਦੇਖੋ ਜੀ ਇਸ ਸ- ਜਗ੍ਹਾ ਕਿਸੇ ਸਮੇਂ ਨਾ ਖਵਾਜਾ ਦਾ, ਜੋ ਕਿ ਖੂਹ ਹੁੰਦਾ ਸੀਗਾ, ਉਹ ਖਵਾਜੇ ਦਾ ਸਥਾਨ ਬਣਾਇਆ ਹੋਇਆ ਏ। ਤੇ ਆਪਾਂ ਅੰਦਰ ਪਹਿਲਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ, ਫਿਰ ਆਪਾਂ ਇਤਿਹਾਸ ਵੀ ਦੱਸਾਂਗੇ ਤੁਹਾਨੂੰ। ਹਾਂਜੀ, ਆਪਾਂ ਸਾਰਾ ਜਿਹੜੇ ਆਪਣੇ ਪਿੰਡ ਦੇ ਸਤਵੰਤੇ ਸੱਜਣ ਨੇ ਆਪਣੇ ਨਾਲ ਸਾਰੇ ਖੜ੍ਹੇ ਨੇ, ਪਿੰਡ ਦੇ ਸਤਵੰਤੇ ਸੱਜਣ ਵੀਡੀਓ ਵਿੱਚ ਸਾਰੇ ਹੀ। ਆਪਾਂ ਪਹਿਲਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਬਾਬਿਆਂ ਦੇ ਇਸ ਜਗ੍ਹਾ 'ਤੇ। ਆਜੋ ਜੀ ਅੰਕਲ ਜੀ, ਆਜੋ, ਦਰਸ਼ਨ ਵੀ ਕਰਵਾਈ ਜਾਓ, ਨਾਲੇ ਦੱਸੀ ਜਾਓ ਥੋੜ੍ਹਾ ਥੋੜ੍ਹਾ ਜੀ।
ਦਰਸ਼ਨ ਸਿੰਘ ਜੀ, ਉਹ ਦਰਸ਼ਨ ਕਰਾਉਣਗੇ, ਚਲੋ।
ਹਾਂਜੀ, ਆਜੋ ਜੀ, ਆਜੋ, ਆਜੋ ਜੀ ਵੀਰ ਜੀ, ਤੁਸੀਂ ਵੀ ਆਜੋ। ਹਾਂਜੀ, ਦੇਖੋ ਜੀ, ਕਰੋ ਜੀ ਦਰਸ਼ਨ ਫਿਰ। ਹਾਂਜੀ, ਕਰੋ ਜੀ ਦਰਸ਼ਨ ਬਾਬਾ ਜੀ ਮੰਗਲਦਾਸ ਜੀ ਦੇ, ਮਹਾਰਾਜ ਜੀ ਦੇ। ਦੇਖੋ ਜੀ ਕਿੰਨਾ ਸੋਹਣਾ ਨਾ ਡੈਕੋਰੇਸ਼ਨ ਕੀਤੀ ਗਈ ਆ, ਹਨਾ। ਝੂਮਰ ਕਿੰਨਾ ਸੋਹਣਾ ਲਗਾਇਆ ਹੋਇਆ ਏ, ਜਿਵੇਂ ਕਿ ਇਸ ਦੇ ਵਿੱਚ ਨਾ ਮੋਤੀ ਹੀਰੇ ਜੜੇ ਹੋਣ, ਹੀਰੇ ਮੋਤੀ ਜੜੇ ਹੋਣ, ਇਸ ਤਰ੍ਹਾਂ ਨਾ ਇਸ ਦੀ ਲੁੱਕ ਆ। ਬਹੁਤ ਹੀ ਸੋਹਣੇ ਡਾਇਮੰਡ ਲੱਗਦੇ ਨੇ ਵਿੱਚ ਇਸ ਦੇ। ਹਾਂਜੀ, ਤੁਸੀਂ ਕਰੋ ਜੀ ਦਰਸ਼ਨ ਬਾਬਾ ਜੀ ਦੇ। ਸਤਨਾਮ ਸ੍ਰੀ ਵਾਹਿਗੁਰੂ, ਧੰਨ ਧੰਨ ਬਾਬਾ ਮੰਗਲਦਾਸ ਮਹਾਰਾਜ ਕੀ ਜੈ। ਕਰੋ ਜੀ ਦਰਸ਼ਨ ਬਾਬਾ ਜੀ ਦੇ ਇਸ ਜਗ੍ਹਾ ਤੇ, ਸਥਾਨ ਤੇ। ਤੇ ਇਸ ਤਰਫ ਨਾ ਜੋਤ ਜਗ ਰਹੀ ਹੈ, ਬਾਬਾ ਜੀ ਦਾ ਆਸਣ ਆ। ਹਾਂਜੀ, ਬਾਬਾ ਜੀ ਦਾ ਆਸਣ ਆ। ਤੇ ਆਪਣਾ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਪੁਰਾਤਨ ਤੇ ਤਸਵੀਰਾਂ ਨੇ ਇਹ ਬਾਬਾ ਜੀ ਦੀਆਂ ਸਮਾਧਾਂ ਦੀਆਂ, ਜੋ ਕਿ ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾ ਰਿਹਾ ਵੀਡੀਓ ਵਿੱਚ। ਪਹਿਲਾਂ ਇਹ ਸਥਾਨ ਇਸ ਤਰ੍ਹਾਂ ਦਾ ਹੁੰਦਾ ਸੀਗਾ।
ਆਹ ਦੇਖ ਰਹੇ ਹੋ ਨਾ ਜਿਵੇਂ ਕਿ ਤੁਸੀਂ ਵੀਡੀਓ ਵਿੱਚ, ਇਸ ਤਰ੍ਹਾਂ ਦਾ ਸਥਾਨ ਹੁੰਦਾ ਸੀਗਾ ਇਸ ਜਗ੍ਹਾ ਤੇ। ਤੇ ਅੱਜ ਬਾਬਾ ਜੀ ਦੀ ਕਿਰਪਾ ਦੇਖੋ ਕਿੰਨੀ ਕਿਰਪ- ਕਿਰਪਾ ਹੋ ਗਈ ਕਿ ਇੰਨੀ ਕਿਰਪਾ ਅੰਪਰ ਅੰਪਾਰ ਕਰਨ ਕਰਾਵਣ ਆਪਣੇ ਆਪ, ਉਹੀ ਆਪਣੇ ਆਪ ਕਰਦੇ ਕਰਾਣੇ ਵਾਲੇ ਉਹੀ ਨੇ। ਇਹਨਾਂ ਦੀ ਕਿਰਪਾ ਦੇ ਨਾਲ ਇਹ ਹੁੰਦਾ, ਸਭ ਕੁਝ ਹੁੰਦਾ, ਜੋ ਪਰਮਾਤਮਾ ਆਪਣੇ ਆਪ ਹੀ ਆਪਣੀ ਸੇਵਾ ਲੈ ਲੈਂਦਾ ਏ। ਦੇਖੋ, ਕਰੋ ਜੀ ਦਰਸ਼ਨ ਭਾਗਾਂ ਵਾਲਿਓ। ਜਿਹੜੀ ਸੰਗਤ ਆ ਭਾਗਾਂ ਵਾਲੀ ਹੁੰਦੀ ਆ, ਆਪਣੇ ਨਾਲ ਜਿਹੜੀ ਜੁੜ ਰਹੀ ਆ। ਤੇ ਕਮੈਂਟਾਂ ਵਿੱਚ ਵੀ ਨਾ ਤੁਸੀਂ ਬਾਬਾ ਜੀ ਧੰਨ ਧੰਨ ਬਾਬਾ ਮੰਗਲਦਾਸ ਜੀ ਲਿਖਣਾ ਤੇ ਵਾਹਿਗੁਰੂ ਜੀ ਜ਼ਰੂਰ ਲਿਖਣਾ। ਤੇ ਇਸ ਜਗ੍ਹਾ ਤੇ ਨਾ ਸਵੇਰੇ ਹਵਨ ਹੋਇਆ ਸੀਗਾ, ਮੈਂ ਹੋ ਗਿਆ ਥੋੜ੍ਹਾ ਜਿਹਾ ਲੇਟ ਅੱਜ, ਜਿਸ ਕਰਕੇ ਟਾਈਮ ਨਾਲ ਨਹੀਂ ਪਹੁੰਚ ਸਕਿਆ ਹੈਗਾ। ਸਵੇਰੇ ਇਸ ਜਗ੍ਹਾ ਤੇ ਨੌ ਦਸ ਵਜੇ ਦੇ ਕਰੀਬ ਨੌ ਦਸ ਵਜੇ ਦੇ ਕਰੀਬ ਹਵਨ ਹੋਇਆ ਏ। ਤੇ ਆਪਾਂ ਹੁਣ ਤੁਹਾਨੂੰ ਇਸ ਜਗ੍ਹਾ ਦੇ ਦਰਸ਼ਨ ਕਰਾਏ ਨੇ ਧਾਰਮਿਕ ਸਥਾਨ ਦੇ, ਤੇ ਆਪਾਂ ਇੱਥੇ ਗੱਲ ਕਰਦੇ ਹਾਂ। ਹਾਂਜੀ ਸੰਗਤ ਜੀ, ਜਿਹੜੇ ਆਪਣੇ ਪਿੰਡ ਦੇ ਸਤਵੰਤੇ ਸੱਜਣ ਨੇ, ਇਸ ਜਗ੍ਹਾ ਤੇ ਸੇਵਾ ਕਰਦੇ ਨੇ, ਹਨਾ, ਜਿਨ੍ਹਾਂ ਨੂੰ ਪਤਾ ਇਸ ਸਥਾਨ ਬਾਰੇ, ਉਹਨਾਂ ਨਾਲ ਕਰਦੇ ਆਪਾਂ ਗੱਲਬਾਤ। ਤੇ ਸਾਰਿਆਂ ਨੂੰ ਮੇਰੇ ਵੱਲੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ ਪ੍ਰਵਾਨ ਕਰਨੀ ਸਾਡੇ ਵੱਲੋਂ ਜੀ। ਹਾਂਜੀ, ਇਸ ਜਿਹੜਾ ਇਹ ਸਥਾਨ ਹੈ ਜੀ ਆਪਣਾ, ਅੰਕਲ ਜੀ, ਇਸ ਬਾਰੇ ਜਿਹੜੀ ਤੁਹਾਨੂੰ ਤੁਸੀਂ ਸਾਡੇ ਨਾਲ ਪਹਿਲਾਂ ਦੇ ਹੋ ਇਸ ਜਗ੍ਹਾ ਤੇ, ਹੈ ਨਾ, ਤੁਹਾਡੀ ਉਮਰ ਵੀ ਕਾਫੀ ਜ਼ਿਆਦਾ, ਜਿਵੇਂ ਕਿ ਇਸ ਸਥਾਨ ਬਾਰੇ ਕੀ ਕਹਿਣਾ ਚਾਹੁੰਦੇ ਹੋ? ਜਿਹੜਾ ਇਹ ਸਥਾਨ ਆ ਆਪਣਾ ਧੰਨ ਧੰਨ ਬਾਬਾ ਮੰਗਲਦਾਸ ਜੀ ਦਾ ਧਾਰਮਿਕ ਸਥਾਨ ਆ, ਇਹ ਕਿੰਨਾ ਕੁ ਪੁਰਾਣਾ ਜੀ ਇਹ, ਇਸ ਬਾਰੇ ਕੀ ਦੱਸੋਗੇ? ਤੁਹਾਡੀ ਜਿਵੇਂ ਉਮਰ ਹੈ।
ਇਹ ਇਹ ਜਿਹੜਾ ਸਥਾਨ ਹੈ, ਜਿਵੇਂ ਅਸੀਂ ਸਾਡੇ ਬਜ਼ੁਰਗਾਂ ਤੋਂ ਸੁਣਦੇ ਆਏ ਹਾਂ, ਬਹੁਤ ਪੁਰਾਣਾ ਸਥਾਨ ਹੈ।
ਹਾਂਜੀ
ਇੱਥੇ ਬਾਬਾ ਮੰਗਲਦਾਸ ਜੀ, ਇੱਥੇ ਛੱਪਰ ਹੁੰਦੀ ਸੀਗੀ, ਉੱਥੇ ਇੱਥੇ ਛੱਪਰ ਦੇ ਵਿੱਚ ਰਹਿੰਦੇ ਹੁੰਦੇ ਸੀ ਤੇ ਉਹਨਾਂ ਨੇ ਇੱਥੇ ਬੈਠ ਕੇ ਭਗਤੀ ਕੀਤੀ ਆ ਬਹੁਤ ਜ਼ਿਆਦਾ।
ਹਾਂਜੀ
ਇੱਥੇ ਖੂਹ ਹੁੰਦਾ ਸੀਗਾ ਇੱਥੇ, ਮਤਲਬ
ਹਾਂਜੀ, ਇਸ ਤਰਫ ਖੂਹ ਹੁੰਦਾ ਸੀਗਾ ਜਿਹੜਾ ਉਹ ਖੂਹ ਸਾਹਮਣੇ ਬਣਿਆ ਹੋਇਆ, ਆਪਾਂ ਜ਼ੂਮ ਕਰਕੇ ਦਿਖਾਉਂਦੇ ਹਾਂ ਵੀਡੀਓ 'ਚ। ਹਾਂਜੀ, ਇਸ ਤਰ੍ਹਾਂ ਜਗ੍ਹਾ ਤੇ ਨਾ ਖੂਹ ਹੁੰਦਾ ਸੀਗਾ ਜੋ ਕਿ ਜੋ ਕਿ ਪਾਣੀ ਦਾ ਖੂਹ ਸੀਗਾ। ਅੱਜ ਉਹ ਉੱਪਰੋਂ ਨਾ ਕਵਰ ਕਰਕੇ ਇਸ ਜਗ੍ਹਾ ਇਹ ਖਵਾਜੇ ਦਾ ਸਥਾਨ ਬਣਾਇਆ ਹੋਇਆ, ਤੁਸੀਂ ਵੇਖ ਸਕਦੇ ਹੋ। ਹਾਂਜੀ
ਤੇ ਇੱਥੇ ਬੈਠ ਕੇ ਉਹਨਾਂ ਨੇ ਭਗਤੀ ਕੀਤੀ ਹੈ ਬਹੁਤ ਜ਼ਿਆਦਾ ਬਾਬਾ ਮੰਗਲਦਾਸ ਜੀ ਨੇ।
ਹਾਂਜੀ, ਇਸ ਤਰਫ ਨਾ ਬਾਬਾ ਜੀ ਨੇ ਦੇਖੋ ਜੀ ਕਾਫੀ ਸਮਾਂ ਨਾ ਤਪੱਸਿਆ ਕੀਤੀ ਆ, ਭਗਤੀ ਕੀਤੀ ਆ ਕਾਫੀ ਸਾਲ। ਇਹ ਜਿਵੇਂ ਕਿ ਆਪਾਂ ਨੂੰ ਅੰਕਲ ਜੀ ਵੀਡੀਓ ਵਿੱਚ ਦੱਸ ਰਹੇ ਨੇ। ਹਾਂਜੀ, ਜਿਵੇਂ ਕਿ ਦੱਸ ਰਹੇ ਨੇ ਆਪਾਂ ਨੂੰ ਅੰਕਲ ਜੀ, ਇਹ ਹੈ ਜਗ੍ਹਾ ਜੀ ਉਹ। ਹਾਂਜੀ, ਇਹ ਸਥਾਨ ਆ ਜਿੱਥੇ ਬਾਬਾ ਜੀ ਦੀ ਛੱਪਰ ਹੀ ਹੁੰਦੀ ਸੀਗੀ। ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਪੁਰਾਣੇ ਸਾਡੇ ਬਜ਼ੁਰਗਾਂ ਨੂੰ ਪਤਾ ਹੀ ਹੈ, ਜਿਨ੍ਹਾਂ ਨੇ ਇਹ ਸਮਾਂ ਜਿਵੇਂ ਕਿ ਉਹਨਾਂ ਨੇ ਬਤੀਤ ਕੀਤਾ ਏ। ਹੁਣ ਜਿਹੜੀ ਸਾਡੀ ਨਵੀਂ ਕੈਟਾਗਰੀ ਹੈ, ਸਾਡੇ ਨਵੇਂ ਬੱਚੇ ਨੇ, ਨਵੀਂ ਜਨਰੇਸ਼ਨ ਵਿੱਚ ਨੇ, ਉਹਨਾਂ ਨੂੰ ਇਹ ਚੀਜ਼ਾਂ ਬਾਰੇ ਨਹੀਂ ਪਤਾ ਹੁੰਦਾ ਹੈਗਾ ਵੀ ਪੁਰਾਣੀਆਂ ਛੱਪਰੀਆਂ ਕਿਵੇਂ ਕਿਵੇਂ ਹੁੰਦੀਆਂ ਸੀਗੀਆਂ, ਬਣੀਆਂ ਹੋਈਆਂ ਹੁੰਦੀਆਂ, ਹੈ ਨਾ ਜੀ।
ਤੇ ਉਸ ਤੋਂ ਬਾਅਦ ਉਹਨਾਂ ਦੇ ਜਾਣ ਤੋਂ ਬਾਅਦ ਸਾਡੇ ਬਜ਼ੁਰਗਾਂ ਨੇ ਇੱਥੇ, ਸਾਡੇ ਬਜ਼ੁਰਗਾਂ ਦੇ ਵੀ ਜਿਹੜੇ ਬਜ਼ੁਰਗ ਸੀਗੇ, ਉਹਨਾਂ ਨੇ ਇੱਥੇ ਉਹਨਾਂ ਦੀ ਸਮਾਧ ਬਣਾਈ ਸੀਗੀ।
ਹਾਂਜੀ ਹਾਂਜੀ
ਤੇ ਉਹਨਾਂ ਤੋਂ ਬਾਅਦ ਅਸੀਂ ਇਹ ਸਾਡਾ ਸਾਰਾ ਪਰਿਵਾਰ, ਸਾਡਾ ਸਾਰਾ ਨਗਰ ਨਿਵਾਸੀ ਪਿੰਡ ਦੇ ਸਹਿਯੋਗ ਨਾਲ ਅਸੀਂ ਇਸ ਜਗ੍ਹਾ ਦੀ ਸਾਂਭ ਸੰਭਾਲ ਕਰਦੇ ਹਾਂ।
ਹਾਂਜੀ
ਤੇ ਅਸੀਂ ਹਰ ਸਾਲ ਇੱਥੇ ਸਾਲਾਨਾ ਭੰਡਾਰਾ ਕਰਦੇ ਹਾਂ, ਜਿਹਦੇ ਵਿੱਚ ਸਾਡੇ ਸਾਰੇ ਪਿੰਡ ਦਾ ਸਹਿਯੋਗ ਹੈ, ਸਾਰੇ ਨਗਰ ਨਿਵਾਸੀਆਂ ਦਾ ਸਹਿਯੋਗ ਹੈ। ਤੇ ਅਸੀਂ ਹਰ ਸਾਲ ਵੱਧ ਤੋਂ ਵੱਧ ਸਾਡੇ ਕੋਲ ਸੰਗਤ ਆਉਂਦੀ ਹੈ ਤੇ ਅਸੀਂ ਇੱਥੇ ਹਰ ਸਾਲ ਸਾਲਾਨਾ ਭੰਡਾਰਾ ਕਰਾਉਂਦੇ ਹਾਂ, ਜਿਹੜਾ ਅੱਜ ਵੀ ਭੰਡਾਰਾ ਸੀਗਾ ਜੀ। ਤੇ ਇਸ ਜਗ੍ਹਾ 'ਤੇ ਕਾਫੀ ਮੱਥਾ ਟੇਕਦੇ ਨੇ ਲੋਕ ਆ ਕੇ ਜੀ, ਕਾਫੀ ਮੰਨਤ ਆਉਂਦੀ ਹੈ ਜੀ ਤੇ ਬਹੁਤ ਆਉਂਦੀ ਹੈ ਜੀ, ਇੱਥੇ ਸੰਗਤ ਬਹੁਤ ਆਉਂਦੀ ਹੈ ਜੀ।
ਹਾਂਜੀ, ਜਿਵੇਂ ਅੰਕਲ ਜੀ ਦੱਸ ਰਹੇ ਨੇ ਵੀ ਆਏ ਸਾਲ ਇਸ ਜਗ੍ਹਾ ਤੇ ਨਾ ਅਸੀਂ ਭੰਡਾਰਾ ਕਰਦੇ ਹਾਂ। ਕਿੰਨਾ ਕੁ ਸਮਾਂ ਹੋ ਚੁੱਕਿਆ ਜੀ ਭੰਡਾਰਾ ਕਰਦੇ ਨੂੰ ਤੁਹਾਨੂੰ, ਕਿੰਨੇ ਸਾਲ ਹੋ ਗਏ?
ਇਹ ਜੋ ਮੇਰੀ ਸੋਝੀ ਹੈ ਜੀ, ਉੱਨੀ ਸੌ ਚੁਰਾਨਵੇਂ ਤੋਂ ਅਸੀਂ ਲਗਾਤਾਰ ਭੰਡਾਰਾ ਕਰਦੇ ਆ ਰਹੇ ਹਾਂ ਜੀ।
ਅੱਛਾ ਜੀ, ਉੱਨੀ ਸੌ ਚੁਰਾਨਵੇਂ ਤੋਂ।
ਕਈ ਵਾਰੀ ਅਸੀਂ ਸਾਲ 'ਚ ਦੋ ਵਾਰੀ ਵੀ ਕਰ ਲੈਂਦੇ ਹਾਂ। ਇੱਕ ਤਾਂ ਸਾਡਾ ਜਿਹੜਾ ਭੰਡਾਰਾ ਉਹ ਤਾਂ ਸਾਡਾ ਸਾਰਾ ਸਾਂਝਾ ਹੁੰਦਾ ਹੈ, ਨਗਰ ਨਿਵਾਸੀਆਂ ਦਾ, ਪਰਿਵਾਰ ਦਾ। ਕਈ ਵਾਰੀ ਜੇ ਕਿਸੇ ਦੇ ਘਰੇ ਕੋਈ ਖੁਸ਼ੀ ਹੁੰਦੀ, ਉਹ ਆਪਣਾ ਪਰਸਨਲ ਵੀ ਕਰਾ ਲੈਂਦਾ, ਤੇ ਕਈ ਵਾਰੀ ਸਾਲ 'ਚ ਦੋ ਦੋ ਭੰਡਾਰੇ ਵੀ ਹੋ ਜਾਂਦੇ ਨੇ।
ਹੂੰ ਹੂੰ ਜਿਵੇਂ ਤੁਸੀਂ
ਨਹੀਂ, ਇੱਕ ਭੰਡਾਰਾ ਤਾਂ ਸਾਡਾ ਪੱਕਾ ਹੀ ਹੈ, ਰੈਗੂਲਰ ਹੈ।
ਵੀ ਉੱਨੀ ਸੌ ਚੁਰਾਨਵੇਂ ਤੋਂ ਸਟਾਰਟ ਕੀਤਾ ਗਿਆ।
ਹਾਂ, ਉੱਨੀ ਸੌ ਚੁਰਾਨਵੇਂ ਉਹ ਤੋਂ ਪਹਿਲਾਂ ਵੀ ਸਾਡੇ ਬਜ਼ੁਰਗ ਕਰਾਉਂਦੇ ਹੁੰਦੇ ਸੀਗੇ।
ਅੱਛਾ ਜੀ, ਹੁਣ ਦੋ ਹਜ਼ਾਰ ਪੱਚੀ ਚੱਲ ਰਿਹਾ ਜਿਵੇਂ ਕਿ।
ਹਾਂਜੀ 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 ਤੀਹ ਸਾਲ ਤੀਹ ਸਾਲ ਤੇ ਲਗਾਤਾਰ ਹੋ ਰਿਹਾ।
ਹਾਂਜੀ, ਉੱਨੀ ਸੌ ਚੁਰਾਨਵੇਂ ਤੇ ਉਹ ਦੋ ਹਜ਼ਾਰ ਪੱਚੀ, ਹਾਂਜੀ, ਤੀਹ ਸਾਲ ਦੇ ਅੰਦਾਜ਼ਾ ਲਾ ਸਕਦੇ ਆਪਾਂ, ਤੀਹ ਉਨੱਤੀ ਸਾਲ। ਹਾਂਜੀ, ਦੇਖੋ ਜੀ, ਉਨੱਤੀ ਤੀਹ ਸਾਲ ਦੇ ਸਮਾਂ ਹੋ ਚੁੱਕਿਆ, ਜਿਵੇਂ ਕਿ ਆਪਾਂ ਨੂੰ ਅੰਕਲ ਜੀ ਵੀਡੀਓ ਵਿੱਚ ਦੱਸ ਰਹੇ ਨੇ ਵੀ ਇਸ ਸਥਾਨ ਤੇ ਨਾ ਆਏ ਸਾਲ ਅਸੀਂ ਭੰਡਾਰਾ ਕਰਾਉਂਦੇ ਹਾਂ। ਇਹ ਬਾਬਾ ਜੀ ਐਂ ਦੱਸੋ ਜੀ, ਅੰਕਲ ਜੀ, ਤੁਸੀਂ ਜਿਹੜੀ ਐ ਸਮਾਧਾਂ ਨੇ ਕਿੰਨੀਆਂ ਕੁ ਪੁਰਾਤਨ ਨੇ, ਮਾੜਾ ਜਿਹਾ ਡਿਟੇਲ 'ਚ ਦੱਸੋ।
ਇਹਨਾਂ ਬਾਰੇ ਤਾਂ ਸਾਨੂੰ ਵੀ ਨੌਲੇਜ ਹੈਗਾ, ਘੱਟ ਤੋਂ ਘੱਟ ਵੀ ਸੌ ਕੁ ਦੋ ਆਪਣਾ ਦੋ ਸੌ ਸਾਲ ਪੁਰਾਣਾ ਹੈਗੀਆਂ ਨੇ।
ਤੁਹਾਡੇ ਬਜ਼ੁਰਗਾਂ ਤੋਂ ਪਹਿਲਾਂ ਦੀਆਂ ਨੇ ਜਾਣੀ ਕਿ ਜੀ।
ਹਾਂ, ਦੋ ਸੌ ਸਾਲ ਪੁਰਾਣੀ ਹੈਗੀ ਜੀ ਬਾਬਾ ਮੰਗਲਦਾਸ ਜੀ, ਬਹੁਤ ਪੁਰਾਣੀ ਸਮਾਧਾਂ ਨੇ ਜੀ ਇਹ, ਕਾਫੀ ਪੁਰਾਣੀਆਂ ਸਮਾਧਾਂ ਨੇ, ਜਿਵੇਂ ਅਸੀਂ ਸਾਡੇ ਬਜ਼ੁਰਗਾਂ ਤੋਂ ਸੁਣਦੇ ਆ ਰਹੇ ਹਾਂ ਜੀ, ਤੇ ਕਾਫੀ ਪੁਰਾਣੀਆਂ ਸਮਾਧਾਂ ਨੇ ਜੀ ਇਹ।
ਹਾਂਜੀ ਹਾਂਜੀ ਹੂੰ ਹੂੰ ਹਾਂਜੀ ਹਾਂਜੀ ਹੋਰ ਕੋਈ ਜਾਣਕਾਰੀ ਦੇਣਾ ਚਾਹੁੰਦਾ ਜੀ ਕੋਈ ਵੀਡੀਓ 'ਚ ਮਾੜੀ ਮੋਟੀ ਆਪਣੇ, ਜਿਵੇਂ ਕਿ ਤੁਹਾਨੂੰ ਕਿਸੇ ਨੂੰ ਵੀ ਪਤਾ ਹੋਵੇ ਥੋੜੀ ਮੋਟੀ ਜਾਣਕਾਰੀ
ਇੱਥੇ
ਨਹੀਂ, ਬਸ ਠੀਕ ਹੈ।
ਡਿਟੇਲ ਵਿੱਚ?
ਹੁਣ ਸੰਤ ਮਹਾਤਮਾ ਨੇ, ਇਹਨਾਂ ਦੇ ਸਥਾਨ ਬਣੇ ਹੋਏ ਨੇ, ਇਹਨਾਂ ਤੋਂ ਸਾਨੂੰ ਸੇਧ ਲੈਣੀ ਚਾਹੀਦੀ ਹੈ, ਠੀਕ ਹੈ ਨਾ।
ਸਥਾਨ ਬਣੇ ਹੋਏ।
ਜਿਵੇਂ ਇੱਥੇ ਭੰਡਾਰਾ ਹੁੰਦਾ, ਦਾਨ ਪੁੰਨ ਨਿਕਲਦਾ, ਆਪਾਂ ਜਿਵੇਂ ਦਸਾਂ ਨੌਵਾਂ ਦੀ ਕਿਰਤ ਕਰਦੇ ਹਾਂ, ਚਲੋ ਉਹ 'ਚੋਂ ਕੋਈ ਹਿੱਸਾ ਥੋੜ੍ਹਾ ਬਹੁਤਾ ਨਿਕਲ ਜਾਂਦਾ ਅਤੇ ਬਾਕੀ ਇੱਕ ਭਾਈਚਾਰਾ ਜਿਹੜਾ ਸਾਂਝ ਬਣ ਜਾਂਦੀ ਹੈ, ਬੰਦੇ ਇਕੱਠੇ ਹੋ ਕੇ ਚਲੋ ਕੋਈ ਵਿਚਾਰ ਵਟਾਂਦਰਾ ਹੋ ਜਾਂਦਾ।
ਹਾਂਜੀ
ਅਤੇ ਬਾਕੀ ਜਿੱਥੇ ਆਪਾਂ ਦੁਨੀਆ 'ਚ ਆਪਾਂ ਘਰ ਗ੍ਰਹਿਸਤੀ ਦੇ ਕੰਮ ਕਰਦੇ, ਉੱਥੇ ਆਪਾਂ ਨੂੰ ਨਾਮ ਵੀ ਜਪਣਾ, ਪਰਮਾਤਮਾ ਦਾ ਨਾਮ ਲੈਣਾ ਜ਼ਰੂਰੀ ਹੈ, ਜਿਵੇਂ ਇਹ ਸੰਤਾਂ ਮਹਾਂਪੁਰਸ਼ਾਂ ਨੇ
ਵਾਹਿਗੁਰੂ ਜੀ ਕੀ ਖਾਲਸਾ,
ਹਾਂਜੀ,
ਕੀਤਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਦੇਖੋ ਜੀ, ਆਪਾਂ ਨੂੰ ਇਹ ਅੰਕਲ ਜੀ ਦਰਸ਼ਨ ਸਿੰਘ ਜੀ ਨੇ ਤੇ ਇੱਧਰ ਸਰਦਾਰ ਕੀ ਨਾਮ ਗੁਰਵਿੰਦਰ ਸਿੰਘ ਜੀ, ਜੋ ਕਿ ਹਾਂਜੀ ਇਹਨਾਂ ਨੇ ਬਹੁਤ ਵਧੀਆ ਆਪਾਂ ਨੂੰ ਜਾਣਕਾਰੀ ਦਿੱਤੀ ਆਪਣੇ ਚੈਨਲ ਤੇ, ਆਪਣੇ ਚੈਨਲ ਦੇ ਜ਼ਰੀਏ ਜਾਣੀ ਕਿ। ਹਾਂਜੀ, ਕਰੋ ਜੀ ਦਰਸ਼ਨ। ਆਹ ਦੇਖੋ ਜੀ, ਕਿੰਨਾ ਸੋਹਣਾ ਲੋਕੇਸ਼ਨ ਆ, ਬਹੁਤ ਸੋਹਣੀ ਲੋਕੇਸ਼ਨ ਆ ਤੇ ਸਾਰੇ ਹੀ ਪ੍ਰਬੰਧ। ਹਾਂਜੀ, ਇਹ ਆਪਣੀ ਇਹਨਾਂ ਦੀ ਫੈਮਿਲੀ ਆ, ਫੈਮਿਲੀ ਵਿੱਚੋਂ ਹਾਂਜੀ ਬੱਚੇ ਨੇ ਇਹਨਾਂ ਦੇ ਸਾਰੇ ਹੈ ਜੀ। ਹਾਂਜੀ ਹਾਂ, ਤੇ ਦੇਖੋ ਟੈਂਟ ਲਗਾਇਆ ਹੋਇਆ ਬਹੁਤ ਸੋਹਣਾ, ਸਾਰੇ ਹੀ ਪ੍ਰਬੰਧ ਨੇ ਇਸ ਜਗ੍ਹਾ ਤੇ, ਕੈਮਰੇ ਲੱਗੇ ਹੋਏ ਨੇ, ਜਿਵੇਂ ਕਿ ਕੋਈ ਕੋਈ ਜਿਹੜਾ ਗਲਤ ਆਨਸਰ ਨਾ ਇਸ ਜਗ੍ਹਾ ਤੇ ਕੋਈ ਗਲਤੀ ਕਰੇ ਕਿਸੇ ਸਮੇਂ ਵੀ, ਸੋਚੇ ਵੀ ਨਾ ਕਦੇ ਵੀ।
ਇਸ ਜਗ੍ਹਾ ਤੇ ਜਿਵੇਂ ਕਿ ਲੰਗਰ ਹਾਲ, ਹਾਂਜੀ ਹਾਂ, ਲੰਗਰ ਇਸ ਜਗ੍ਹਾ ਤੇ ਲੰਗਰ ਤਿਆਰ ਹੁੰਦਾ ਏ, ਤੁਸੀਂ ਵੇਖ ਸਕਦੇ ਹੋ। ਜਲੇਬੀਆਂ ਅੱਜ ਬਣੀਆਂ ਨੇ, ਚੱਲਿਆ ਖੁੱਲ੍ਹਾ ਲੰਗਰ ਚੱਲਿਆ ਜੀ। ਹਾਂਜੀ, ਆਹ ਦੇਖੋ ਜੀ, ਇਸ ਜਗ੍ਹਾ ਤੇ ਚਾਹ ਵਗੈਰਾ ਤਿਆਰ ਹੋਈ ਆ। ਹਾਂਜੀ, ਸਿਲੰਡਰ ਦੇਖੋ, ਕਾਫੀ ਸਿਲੰਡਰ ਲੱਗ ਗਏ ਨੇ, ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਸਿਲੰਡਰਾਂ ਤੋਂ। ਹਾਂਜੀ, ਤੇ ਦੇਖੋ ਦਰੀ ਸਥਾਨ ਆ, ਬਹੁਤ ਸੋਹਣਾ ਸਥਾਨ ਆ। ਦੇਖੋ ਬੂਟੇ ਕਿੰਨੇ ਸੋਹਣੇ ਲਗਾਏ ਗਏ ਨੇ, ਜਿਵੇਂ ਕਿ ਨਾ ਇਹ ਗੁੱਡੂ ਮੋਰ ਕਹਿੰਦੇ ਨੇ ਇਸ ਨੂੰ। ਆਹ ਦੇਖੋ ਵੀਡੀਓ ਵਿੱਚ ਦੇਖੋ, ਜੁੜੇ ਰਹੋ ਜੀ ਆਪਣੇ ਨਾਲ ਵੀਡੀਓ ਦੇ ਵਿੱਚ। ਹਾਂਜੀ, ਆਹ ਦੇਖੋ ਕਿੰਨੇ ਸੋਹਣੇ ਦਰਖਤ ਨੇ, ਬਹੁਤ ਸੋਹਣਾ ਹਰਿਆ ਭਰਿਆ ਮਾਹੌਲ ਆ। ਜਿਹੜਾ ਕੀ ਹੈ, ਜਿਹੜੇ ਦਰਖਤ ਨੇ ਨਾ ਵਾਤਾਵਰਨ ਨੂੰ ਸਾਡੇ ਨੂੰ ਸਾਫ਼ ਸੁਥਰਾ ਰੱਖਣ ਵਿੱਚ ਸਾਡੇ ਇਸ ਦਾ ਬਹੁਤ ਵੱਡਾ ਮਹੱਤਤਾ ਇਹਨਾਂ ਦਾ ਜੀ। ਹਾਂਜੀ, ਤੇ ਇਸ ਜਗ੍ਹਾ ਤੇ ਨਾ ਦੇਖੋ ਕਿੱਡਾ ਬੜਾ ਖਾਸ ਪ੍ਰਬੰਧ ਕੀਤਾ ਗਿਆ ਏ, ਟੈਂਟ ਲਗਾਇਆ ਗਿਆ ਜਿਵੇਂ ਕਿ ਸੰਗਤਾਂ ਦੇ ਲਈ, ਸੰਗਤਾਂ ਆਉਂਦੀਆਂ ਜਾਂਦੀਆਂ ਨੇ। ਇਹ ਆਪਣਾ ਸਾਹਮਣੇ ਇਸ ਤਰਫ ਪਿੰਡ ਆ ਜੀ, ਇਹ ਇਹ ਖੇਤਾਂ ਵਿੱਚ ਆਪਣੀਆਂ ਸਮਾਧਾਂ, ਕਿਸੇ ਨੇ ਦਰਸ਼ਨ ਕਰਨੇ ਹੋਣ ਇਸ ਜਗ੍ਹਾ ਤੇ ਨਾ, ਜਿਹੜਾ ਬੰਦਾ ਮੰਨਤ ਰੱਖ ਕੇ ਆਉਂਦਾ ਏ, ਸੋਚ ਰੱਖ ਕੇ ਆਉਂਦਾ, ਸੋਚਾਂ ਉਹਨਾਂ ਦੀਆਂ ਮੰਨਤਾਂ ਪੂਰੀਆਂ ਹੁੰਦੀਆਂ ਨੇ ਇਸ ਸਥਾਨ ਦੀਆਂ, ਸਰਦਾ ਦੇ ਨਾਲ ਆਉਂਦੇ ਨੇ ਜਿਹੜੇ। ਆਹ ਆਪਣੇ ਸਾਹਮਣੇ ਪਿੰਡ ਹੈ ਜੀ, ਇਸ ਤੋਂ ਰੁੜਕੀ ਪਿੰਡ ਹੈ ਇਹ। ਆਹ ਕਰੋ ਜੀ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ। ਇਹ ਤੁਹਾਨੂੰ ਮੈਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਾਏ ਨੇ ਜੋ ਕਿ ਪਿੰਡ ਰੁੜਕੀ ਦੇ ਨਜ਼ਦੀਕ ਆ। ਹਾਂਜੀ, ਇਹ ਪਿੰਡ ਰੁੜਕੀ ਆਪਣਾ ਕਾਫੀ ਵੱਡਾ ਪਿੰਡ ਆ ਇਹ। ਇਹ ਜਿਹੜੇ ਸਾਡੇ ਪਿੰਡ ਦੇ ਲੋਕ ਨੇ ਸਾਰੇ ਹੀ ਭਾਈਵਾਰਤਾ ਦੇ ਨਾਲ ਰਹਿੰਦੇ ਨੇ, ਇਕੱਠੇ ਰਹਿੰਦੇ ਨੇ, ਕੋਈ ਪਾਰਟੀਬਾਜ਼ੀ ਦਾ ਕੰਮ ਨਹੀਂ ਗਾ ਇਸ ਪਿੰਡ ਦੇ ਵਿੱਚ। ਤੇ ਜਿਹੜਾ ਆਪਾਂ ਜਦੋਂ ਆਉਂਦੇ ਹਾਂ ਖੇਤਾਂ ਦੇ ਵਿੱਚ, ਆਹ ਦੇਖੋ ਇਸ ਤਰਫ ਸੜਕ ਆਉਂਦੀ ਆ, ਸੜਕ ਦੇ ਉੱਪਰ ਨਾ ਪੱਕੀ ਸੜਕ ਆ ਤੇ ਲਾਈਟਾਂ ਵੀ ਲੱਗੀਆਂ ਹੋਈਆਂ ਨੇ, ਆਟੋਮੈਟਿਕ ਲਾਈਟਾਂ ਜੋ ਕਿ ਆਪਣੇ ਆਪ ਚੱਲਦੀਆਂ ਨੇ ਸੋਲਰ ਦੀ ਸਹਾਇਤਾ ਦੇ ਨਾਲ, ਸੋਲਰ ਸਿਸਟਮ ਲਾਈਟਾਂ ਲੱਗੀਆਂ ਹੋਈਆਂ ਨੇ। ਤੇ ਆਹ ਦੇਖੋ ਆਹ ਸੜਕ ਸਿੱਧੀ ਇਸ ਜਗ੍ਹਾ ਤੇ ਆਉਂਦੀ ਆ। ਬਾਕੀ ਆਪਾਂ ਤੁਹਾਨੂੰ ਦੱਸਿਆ ਹੀ ਹੈ ਜਿਵੇਂ ਕਿ ਵੀਡੀਓ ਦੇ ਵਿੱਚ, ਤੇ ਇਤਿਹਾਸ ਵੀ ਦੱਸਿਆ ਏ ਵੀ ਕਾਫੀ ਸਮਾਂ ਪੁਰਾਣੀਆਂ ਸਮਾਧਾਂ ਨੇ, ਬਹੁਤ ਸਮੇਂ ਪਹਿਲਾਂ ਦੀਆਂ, ਬਹੁਤ ਕਿਰਪਾ ਵਾਲੀਆਂ ਨੇ। ਹਾਂਜੀ ਹਾਂ, ਤੇ ਲੀਚੀ ਦਾ ਦਰਖਤ ਆ ਜਿਹੜਾ ਤੁਸੀਂ ਵੇਖ ਰਹੇ ਹੋ ਇਸ ਸਮੇਂ ਵੀਡੀਓ ਦੇ ਵਿੱਚ।
ਬੜੇ ਪੁਰਾਣੇ ਦਰਖਤ ਨੇ ਵੀਰੇ,
ਹਾਂਜੀ ਹਾਂ, ਇਹ ਵੀਰ ਕਹਿੰਦੇ ਪੁਰਾਣੇ ਦਰਖਤ ਨੇ ਬਹੁਤ ਜ਼ਿਆਦਾ, ਕੋਈ ਅੱਜ ਦੇ ਦਰਖਤ ਨਹੀਂ, ਕਾਫੀ ਸਮੇਂ ਪੁਰਾਣੇ ਨੇ ਇਹ, ਸਾਡੇ ਤੋਂ ਵੀ ਪਹਿਲਾਂ ਦੇ ਨੇ ਇਹ। ਹਾਂਜੀ, ਹੋਣਗੇ ਸੱਤਰ ਅੱਸੀ ਸਾਲ ਪੁਰਾਣੇ।
ਸੌ ਸਾਲ।
ਹਾਂਜੀ ਹਾਂ, ਬਾਈ ਕਹਿੰਦਾ ਸੌ ਸਾਲ ਪੁਰਾਣੇ ਨੇ ਦਰਖਤ। ਵੀਰ ਦਵਿੰਦਰ ਸਿੰਘ ਨੇ ਆਪਣੇ ਪਿੰਡ ਰੁੜਕੀ ਤੋਂ ਇਹ ਹੈ ਵੀਰ। ਹਾਂਜੀ ਹਾਂ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਭੈਣ ਭਰਾਵਾਂ ਨੂੰ ਜਿਹੜੇ ਆਪਣੇ ਨਾਲ ਵੀਡੀਓ 'ਚ ਜੁੜਦੇ ਨੇ ਸਾਰਿਆਂ ਨੂੰ, ਹੈ ਨਾ ਜੀ। ਹਾਂ, ਸਾਰਿਆਂ ਨੂੰ ਫਤਿਹ ਬੁਲਾ ਰਹੇ ਨੇ ਵੀਰ ਇਹ, ਹੈ ਨਾ ਜੀ। ਸਤਿ ਸ੍ਰੀ ਅਕਾਲ ਬੁਲਾ ਰਹੇ ਨੇ। ਆਹ ਦੇਖੋ ਨਾਲੇ ਇਸ ਜਗ੍ਹਾ 'ਤੇ ਸਪੀਕਰ ਲੱਗਿਆ ਹੋਇਆ। ਹਾਂਜੀ, ਧਾਰਮਿਕ ਸਥਾਨ ਆ। ਅੱਜ ਤੁਹਾਨੂੰ ਮੈਂ ਦਰਸ਼ਨ ਕਰਾਏ ਨੇ ਬਾਬਾ ਮੰਗਲ ਦਾਸ ਜੀ ਦੇ ਸਥਾਨ ਤੇ।
ਹਾਂਜੀ, ਅੱਜ ਤੁਹਾਨੂੰ ਮੈਂ ਨਾ ਬਾਬਾ ਜੀ ਦੇ ਮੰਗਲਦਾਸ ਬਾਬਾ ਮਹਾਰਾਜ ਜੀ ਦੇ ਇਸ ਜਗ੍ਹਾ ਤੇ ਨਾ ਤੁਹਾਨੂੰ ਦਰਸ਼ਨ ਕਰਵਾਏ ਨੇ। ਕਈ ਵਾਰੀ ਬੋਲਣ ਦੇ ਵਿੱਚ ਕੋਈ ਗਲਤੀ ਹੋ ਜਾਂਦੀ ਆ ਤਾਂ ਅਣਜਾਣ ਸਮਝ ਕੇ, ਅਣਜਾਣ ਬੱਚਾ ਸਮਝ ਕੇ ਆਪਣਾ ਕੋਈ ਵੀ ਭੈਣ ਭਰਾ ਹੈ ਨਾ, ਤਾਂ ਭੁੱਲ ਚੁੱਕ ਦੀ ਮਾਫੀ ਮੰਗਦੇ ਆ। ਕੋਈ ਗਲਤ ਸ਼ਬਦ ਵੀ ਨਾ ਮੂੰਹ ਦੇ ਵਿੱਚੋਂ ਨਿਕਲ ਜਾਵੇ ਕੋਈ ਦਾਸ ਤੋਂ, ਹੋ ਸਕਦਾ ਕੋਈ ਗਲਤੀ ਸੌ ਭੁੱਲਾਂ ਚੁੱਕਾਂ ਹੋ ਜਾਂਦੀਆਂ। ਜਦੋਂ ਆਪਾਂ ਕੋਈ ਜਦੋਂ ਆਪਾਂ ਅਰਦਾਸ ਕਰਦੇ ਹਾਂ ਅਰਦਾਸ ਕਰਦੇ ਹਾਂ ਉਸ ਵਿੱਚ ਵੀ ਆਪਾਂ ਕਹਿੰਦੇ ਹਾਂ ਕੋਈ ਭੁੱਲ ਚੁੱਕ ਮਾਫ ਕਰਨੀ, ਕੋਈ ਗਲਤ ਸ਼ਬਦ ਨਾ ਬੋਲਿਆ ਜਾਵੇ, ਹੈ ਨਾ। ਇਸੇ ਕਰਕੇ ਕਹਿੰਦੇ ਹਾਂ ਕਿਉਂਕਿ ਇਹ ਧਾਰਮਿਕ ਸਥਾਨ 'ਤੇ ਆਪਾਂ ਨੇ ਜਿਵੇਂ ਕਿ ਵੀਡੀਓ ਕਰੀ ਆ, ਕੋਈ ਗਲਤੀ ਨਾ ਹੋ ਜਾਵੇ ਅਣਜਾਣੇ ਤੋਂ। ਇਹ ਅਸੀਂ ਤੁਹਾਡੇ ਬੱਚੇ ਹਾਂ, ਜਾਣੀ ਕਿ ਬਾਬਾ ਜੀ ਦੇ। ਅਤੇ ਇਸ ਤਰ੍ਹਾਂ ਦੀਆਂ ਜਿਵੇਂ ਮੈਂ ਵੀਡੀਓ ਕਰਦਾ ਧਾਰਮਿਕ ਸਥਾਨਾਂ ਦੀਆਂ, ਹੈਂ ਭੈਣ ਭਰਾਵੋ, ਅਤੇ ਸਾਡੇ ਵੀਡੀਓ ਨੂੰ ਇਸ ਤਰ੍ਹਾਂ ਦੀਆਂ ਵੀਡੀਓ ਤੁਹਾਨੂੰ ਜਿਵੇਂ ਚੰਗੀਆਂ ਲੱਗਦੀਆਂ ਨੇ ਤਾਂ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਅਤੇ ਤਾਂ ਜੋ ਕਿ ਮੇਰੀਆਂ ਵੀਡੀਓ ਦੇ ਹੋਰ ਵੀ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅਤੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਅਤੇ ਵੀਡੀਓ ਜਿਹੜੀ ਤੁਹਾਨੂੰ ਚੰਗੀ ਲੱਗਦੀ ਆ, ਵਧੀਆ ਲੱਗਦੀ ਆ, ਉਸ ਨੂੰ ਅੱਗੇ ਵੀ ਸ਼ੇਅਰ ਕਰਿਆ ਕਰੋ, ਅੱਗੇ ਸ਼ੇਅਰ ਕਰਿਆ ਕਰੋ, ਜਿਹੜੇ ਸਾਡੇ ਬੱਚੇ ਨੇ ਉਹਨਾਂ ਨੂੰ ਕੋਈ ਸੇਧ ਮਿਲਿਆ ਕਰੇ ਸਾਡੀ ਵੀਡੀਓ ਤੋਂ। ਅਤੇ ਆਪਾਂ ਇੱਥੋਂ ਹੀ ਕਰਦੇ ਹਾਂ ਸਮਾਪਤੀ। ਅਗਲੀ ਵੀਡੀਓ ਤੱਕ ਸਾਡੇ ਨਾਲ ਜੁੜੇ ਰਹੋ ਅਤੇ ਆਪਾਂ ਤੁਹਾਡੇ ਨਾਲ ਤੋਂ ਲੈਂਦੇ ਹਾਂ ਇਜਾਜ਼ਤ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।